ਹਿੰਗੇ ਆ ਆਪਾਂ ਮਕੇਰੀਆਂ ਨੂੰ ਜਾ ਰਹੇ ਸੀ ਇਹ ਮਕੇਰੀਆਂ ਵੱਲੋਂ ਆ ਰਿਹਾ ਸੀ ਟਰੈਕਟਰ ਖਾਲੀ ਹੋ ਗਏ ਬਹੁਤ ਤੇਜ਼ ওভারਟੇਕਿੰਗ ਕਰ ਰਿਹਾ ਸੀ ਬੱਸ ਵਾਲੇ ਨੇ ਸਲੋ ਕੀਤੀ ਇਹ ਉਹਦੇ ਵਿੱਚੋਂ ਨਿਕਲ ਕੇ ਬਹੁਤ ਤੇਜ਼ ਇਧਰੋਂ ਆਇਆ ਤਾਂ ਸਲੋ ਸੀ ਸਿੱਧੀ ਗੱਡੀ ਨਾਲ ਹੀ ਲੱਗਿਆ ਨੁਕਸਾਨ ਕੋਈ ਕਿੰਨੇ ਜਣੇ ਸੀ ਗੱਡੀ ਅਸੀਂ 2 ਜਣੇ ਸੀ ਨੁਕਸਾਨ ਕੋਈ ਹੋਇਆ ਨਹੀਂ ਨੁਕਸਾਨ ਗੱਡੀ ਦਾ ਹੈ ਬਾਕੀ ਥੋੜਾ ਬੋੜਾ ਛੱਡਾਂ ਤੇ ਲੱਗੀਆਂ ਆਏ ਆ ਨਹੀਂ ਲੱਗੀਆਂ ਨਹੀਂ ਜ਼ਿਆਦਾ ਨਹੀਂ ਟਰਾਲੀ ਵਾਲੇ ਦੀ ਕੀ ਗੱਲਤੀ ਹੋਇਆ ਉਹਨੂੰ ਕੀ ਗੱਲ ਟਰਾਲੀ ਵਾਲਾ ਤੇ ওভারਟੇਕਿੰਗ ਕਰਕੇ ਨਾਲ ਹੀ ਉਧਰ ਨੂੰ ਚਲਾ ਗਿਆ ਉਹ ਸੁੱਨ ਹੋ ਗਿਆ ਉਹ ਬੈਠਾ ਸੁੱਨ ਹੋ ਗਿਆ ਆਹ ਸਾਰਾ दारू ਹੈ ਫਟਾ ਆ ਉਹ ਆਹ ਸਾਹਮਣੇ ਨਸ਼ਗੀਤ ਹਾਂਜੀ ਦੇਖ ਕਿੰਨਾ ਕੁ ਨੁਕਸਾਨ ਆ ਗੱਡੀ ਦਾ ਗੱਡੀ ਸਾਰੀ ਡਾਇਵਰਸ ਹੋ ਗਈ ਅੱਗੋਂ ਜੀ ਕਿਧਰੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ ਸਰ ਅਸੀਂ ਆ ਰਹੇ ਸੀ ਆਪਾਂ ਤਰਗੜ ਤੋਂ ਤੇ ਮਕੇਰੀ ਨੂੰ ਜਾ ਰਹੇ ਸੀ ਕੀ ਕੰਮ ਕਰਦੇ ਹੋ ਤੁਸੀਂ ਅਗਲੀ ਗੱਲ ਚੱਲ ਰਹਾ ਆ ਡੈਮ ਕਿਹਿਆ ਤੋਂ ਆਉਂਦੇ ਕੀ ਨਾਂ ਆਪਣਾ ਆਪਣੇ ਦਸੂਆ ਆਉਂਦੇ ਜੇ ਬੱਸ ਨੇ ਗਾੜੀ ਪੈ ਤੇ ਬ੍ਰੇਕ ਮਾਰਦੀ ਤੇ ਉਹ ਜਿਹਨੇ ਪਿਛੋਂ ਗਾੜੀ ਪੈ ਤੇ ਗਾੜੀ ਥਾਮਦੀ ਮੇਰਾ ਮਗਰ ਆਉਂਦਾ ਸੀ ਤੇ ਫਿਰ ਟੈਕ ਟੈਨ ਕਿੰਨਾ ਘੋਲੀ ਹੋਣਾ ਸੀ ਤੇ ਘੋਲੀ ਕਰਦਾ ਕਰਦਾ ਵੀ ਤਾਂ ਮੈਂ ਮੈਂ ਬਾਤਾਂ ਵਿੱਚ ਵੱਜ ਲਾਂਗਾ ਮੈਂ ਮੈਂ ਹੱਥ ਲਿਆ ਤਾਉ ਦੇਣਾ ਉਹ ਥੱਲੇ ਨੂੰ ਉਤਣ ਦੇ ਤੇ ਭਾਜੀ ਮਾਣੀ ਆ ਗਏ ਇਹਨਾਂ ਨੇ ਲਿਆ ਗਿਆ ਸ਼ਾਟ ਤੇ ਲਾਤੀ ਕਹਿੰਦੇ ਓਵਰ ਟੇਕ ਕਰਦੇ ਤੇਜ਼ੀ ਉਹ ਨਿਓ ਤੇ ਤੇਜ਼ੀ ਨਹੀਂ ਉਹ ਪਿਛੋਂ ਜੋ ਪੈਚ ਲਿਆ ਕੇ ਬ੍ਰੇਕ ਮਾਰ ਤੰਦਾ ਤੋ ਕਿੰਨਾ ਵੀ ਚੀਜ਼ ਨੂੰ ਸੰਭਾਲਣਾ ਬ੍ਰੇਕ ਮਤਲਬ ਉਸੇ ਵੇਲੇ ਨਹੀਂ ਲੱਗੀ ਉਸੇ ਵੇਲੇ ਨਹੀਂ ਲੱਗਦੀ ਆ ਕੀ ਆਪਣਾ ਕਿੱਥੇ ਰਹਿੰਦੇ ਹੋ ਤੇ ਉਹ ਗੱਲ ਠਾਕ ਪੜ ਲਾਂਗੇ ਆਪਣਾ ਬਿਲਕੁਲ ਕਿੱਥੋਂ ਟਰਾਲੀ ਲਿਆ ਰਹੇ ਸੀ ਬਕੇਰੀਆ ਤੋਂ ਮਕਈਆ ਨੂੰ ਮਿਲ ਤੋਂ ਲਿਆਦੇ ਹਾਂ ਖਾਲੀ ਹੀ ਆ ਖਾਲੀ ਲਿਆਣਗੇ ਮੇਲ ਚੋਂ ਲੋਕ ਗੰਨਾ ਦੇ ਕੇ ਆਏ ਆ ਗੰਨਾ ਦੇ ਕੇ ਆਏ ਕਹਿੰਦੇ ਨਸ਼ਾ ਵੀ ਕੀਤਾ ਕੋਈ ਨਾ ਨਾ ਨਸ਼ਾ ਦੇ ਮਤਲਬ ਭਲੇਖਾ ਲੱਗ ਗਿਆ ਕੁਛ ਭਲੇਖਾ ਨਸ਼ਾ ਦੇ ਮੈਂ ਕੁਛ ਵੀ ਨਹੀਂ ਖਾਂਦਾ ਕਿ ਨੂੰ ਮਦੀ ਭਾਂ ਪਸਲੋ ਠੀਕ ਮੈਂ ਪਿੰਡ ਜਾ ਕੇ ਜੀਮਾਂ ਦੇ ਪਸਲੋ ਮੈਂ ਨਸ਼ਾ ਨਹੀਂ ਮੈਂ ਖਾਂਦਾ ਵੀ ਗੁੱਡ ਲਾਸ ਪਰ ਗੱਡੀ ਦੇ ਕਾਫੀ ਨੁਕਸਾਨ ਹੋ ਗਿਆ